ਦਾ ਜੱਸਾ ਪੱਟੀ ਹੋਇਆ।
ਅੱਛਾ ਜੀ।
ਉਹ ਵੀ ਇੱਥੋਂ 1.25 ਲੱਖ ਰੁਪਈਆ ਲੈ ਕੇ ਗਿਆ ਕੁਛ।
ਠੀਕ ਹੈ ਜੀ।
ਹੈ ਸਮੱਸਿਆ ਹੈਗੀ ਆ, ਪਰ ਬਣਿਆ ਕੋਈ ਨਹੀਂ ਸਾਡੇ ਪਿੰਡ ਇੱਦਾਂ ਦਾ। ਜਿੰਮ ਹੋਵੇ ਪਿੰਡ ਦੇ ਵਿੱਚ, ਜਿਹੜਾ ਨਿਆਣੇ ਆਪਣਾ ਕੁਛ ਆਪਣੀ ਬਾਡੀ ਵਾਸਤੇ ਕਰ ਸਕਣ। ਇੱਥੇ ਅਸੀਂ ਕਈ ਵਾਰੀ ਬਾਹਰ ਖੜ੍ਹੇ ਹੋਈਏ ਦਰਵਾਜ਼ੇ 'ਚ, ਇੱਥੋਂ ਲੰਘਣ ਹੁਣ ਵੀ ਆ, ਉਹਨਾਂ ਨੇ ਉੱਤਰ ਕੇ ਮਿਲ ਕੇ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਪਿੰਡਾਂ ਵਿੱਚੋਂ ਵਿਚਰਦੇ ਹੋਏ ਪਹੁੰਚੇ ਹਾਂ Pind Bhullewal Gujran. ਇੱਥੋਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਕੀ ਕੀ ਵਿਕਾਸ ਹੋ ਚੁੱਕੇ ਨੇ ਤੇ ਕਿਹੜੇ ਵਿਕਾਸ ਦੀ ਕਮੀ ਰਹਿੰਦੀ ਹੈ ਜੋ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਪਿੰਡ ਦੇ ਵਿਕਾਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੀ ਉਪਰਾਲੇ ਕੀਤੇ ਗਏ ਨੇ, ਇਹ ਸਾਰੇ ਬਾਰੇ ਅਸੀਂ ਵਿਚਾਰ ਕਰਾਂਗੇ, ਸਾਂਝੇ ਕਰਾਂਗੇ ਸਰਪੰਚ ਸਾਹਿਬ ਨਾਲ। ਸਵਾਗਤ ਹੈ ਸਰਪੰਚ ਸਾਹਿਬ GBC UPDATE ਦੇ ਵਿੱਚ ਜੀ।
ਮਿਹਰਬਾਨੀ ਜੀ।
ਸਰਪੰਚ ਸਾਹਿਬ, Pind Bhullewal Gujran, ਸਭ ਤੋਂ ਪਹਿਲਾਂ ਇਹ ਦੱਸੋ ਜੀ, ਕਦੋਂ ਕਦਾ ਵਸਿਆ ਹੋਇਆ ਪਿੰਡ ਜੀ ਇਹ?
ਇਹ ਪੁਰਾਣਾ ਆਪਣੇ ਪਾਕਿਸਤਾਨ ਜਦੋਂ ਅਲੱਗ ਅਲੱਗ ਆਏ, ਉਹ ਤੋਂ ਪਹਿਲਾਂ ਦਾ ਹੀ ਵਸਿਆ ਪੁਰਾਣਾ ਪਿੰਡ ਆ।
ਪੁਰਾਣਾ ਪਿੰਡ
ਹਾਂਜੀ, ਇੱਥੋਂ ਮੁਸਲਮਾਨ ਚਲੇ ਗਏ, ਬਾਕੀ ਆਪਣੇ ਅਸੀਂ ਪਾਕਿਸਤਾਨ 'ਚ ਇੱਥੇ ਵਸ ਗਏ ਆ ਕੇ।
ਜੀ।
ਹਾਂਜੀ, ਬਾਕੀ ਪਿੰਡ ਦਾ ਵਿਕਾਸ ਆ, ਤਕਰੀਬਨ ਸਾਡੇ ਪਿੰਡ ਦੇ ਸਾਰੇ ਕੰਮ ਹੋ ਗਏ ਆ। ਸਾਡੀ ਪੰਚਾਇਤ ਬਣਨ ਤੋਂ ਬਾਅਦ ਕੁਛ ਅਸੀਂ ਗੁਰਦੁਆਰਾ ਸਾਹਿਬ ਸਾਡੇ ਪਿੰਡ ਹੈ ਨਹੀਂ ਸੀਗਾ, ਉਹ ਨਵਾਂ ਬਣਾਇਆ ਅਤੇ ਬਾਕੀ ਕੁਛ ਸੀਵਰੇਜ ਦੀਆਂ ਪਾਈਪਾਂ ਦਵਾਈਆਂ 2 ਕਿਲੋਮੀਟਰ, ਕੁਛ ਸਕੂਲ ਦਾ ਹਾਲ ਬਣਾਇਆ ਇੱਕ।
ਸਕੂਲ ਜਿਹੜਾ ਪਿੰਡ ਦਾ ਕਿੰਨਵੀਂ ਤੱਕ ਸਕੂਲ ਹੈ ਜੀ?
ਪੰਜਵੀਂ ਤੱਕ।
ਪੰਜਵੀਂ ਤੱਕ।
ਹਾਂਜੀ।
ਤੇ ਮੰਗ ਕਰਦੇ ਹੋ ਇਹਨੂੰ ਮਿਡਲ ਤੱਕ ਜਾਂ ਹਾਈ ਸਕੂਲ ਤੱਕ ਬਣਾਇਆ ਜਾਵੇ?
ਨਹੀਂ, ਕੋਈ ਇੰਨੇ ਸਾਡੇ ਬੱਚੇ ਨਹੀਂ ਗੇ।
ਅੱਛਾ ਜੀ।
ਅਤੇ ਬਾਕੀ ਅਸੀਂ ਉੱਦਾਂ ਹੁਣ ਡਾਕਟਰ ਸਾਹਿਬ ਆਏ ਸੀਗੇ ਇੱਥੇ ਚੱਬੇ ਵਾਲ, ਉਹਨਾਂ ਤੋਂ ਮੰਗਾਂ ਕੁਛ ਰੱਖੀਆਂ, ਉਹ ਸ਼ਾਇਦ ਥੋੜ੍ਹੇ ਟਾਈਮ 'ਚ ਪੂਰਾ ਕਰ ਦੇਣਗੇ। ਇੱਕ ਤਾਂ ਸਮਰਸੀਬਲ ਹੈ ਨਹੀਂ ਸੀ ਸਕੂਲੇ, ਉਹ ਲਵਾਉਣਾ, ਕੁਛ ਬਲੋਕ ਲੱਗਣੇ ਉਹਨਾਂ ਵਾਸਤੇ ਕਹਿ ਕੇ ਆਏ ਹਾਂ।
ਠੀਕ ਹੈ ਜੀ।
ਕੋਈ ਸਾਡੇ ਵਾਟਰ ਸਪਲਾਈ ਦੇ ਵਾਸਤੇ ਮੋਟਰ ਛੋਟੀ, ਪਾਣੀ ਪੂਰਾ ਨਹੀਂ ਹੁੰਦਾ, ਉਹਦੇ ਕਰਕੇ ਕਹਿ ਕੇ ਆਏ ਮੋਟਰ ਸਾਡੇ ਵੀ 25 ਦੀ ਹੋਣੀ ਚਾਹੀਦੀ ਵੱਡੀ ਮੋਟਰ, ਤਾਂ ਕਿ ਪਾਣੀ ਦੋ ਪਿੰਡਾਂ ਦਾ ਪੂਰਾ ਹੋ ਸਕੇ। ਹਾਂਜੀ।
ਤੇ ਪਾਣੀ ਦੀ ਜਿਹੜੀ ਹੈ ਥੋੜ੍ਹੀ ਕੁਛ ਸਮੱਸਿਆ ਪਿੰਡ ਦੇ ਵਿੱਚ ਹੈਗੀ ਹੈ। ਛੱਪੜ ਵੀ ਪਿੰਡ ਦੇ ਵਿੱਚ ਕਾਫੀ ਜ਼ਿਆਦਾਤਰ ਲਗਭਗ ਸਾਰੇ ਪਿੰਡਾਂ ਵਿੱਚ ਛੱਪੜ ਵੀ ਹੈਗੇ ਨੇ, ਤੇ ਕਿੱਦਾਂ ਦਾ ਪ੍ਰਬੰਧ ਹੈ ਛੱਪੜ ਦੀ ਸਾਫ਼ ਸਫਾਈ ਦੀ ਗੱਲ ਕਰੀਏ ਜਾਂ ਉਹਦੀ ਚਾਰ ਦੀਵਾਰੀ ਦੀ ਗੱਲ ਕਰੀਏ, ਕਿੱਦਾਂ ਦੀ ਉਹਦੀ ਦੇਖ ਰੇਖ ਹੁੰਦੀ ਹੈ?
ਛੱਪੜ ਸਾਡੇ ਪਿੰਡ ਦੋ ਆ ਜੀ।
ਅੱਛਾ ਜੀ।
ਤਕਰੀਬਨ ਉਹਦੀ ਸਫਾਈ ਹੁੰਦੀ ਰਹਿੰਦੀ ਆ। ਇਸ ਵੇਲੇ ਪਾਣੀ ਹੈਗਾ ਵਿੱਚ ਕਾਫੀ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ, ਬਾਕੀ ਠੀਕ ਹੈ, ਬਸ ਇੰਨਾ ਕੰਮ ਤਕਰੀਬਨ ਕੰਮ ਠੀਕ ਹੀ ਆ ਜਿੰਨੇ ਵੀ ਹੋ ਗਏ ਪਿੰਡ ਦੇ।
ਹਾਂਜੀ।
ਹਾਂਜੀ।
ਜੇ ਗੱਲ ਕਰੀਏ ਸਰਪੰਚ ਸਾਹਿਬ, ਪਹਿਲੇ ਸਮੇਂ ਦੇ ਵਿੱਚ ਜੰਜ ਘਰ ਵੀ ਪਿੰਡਾਂ ਦੇ ਵਿੱਚ ਹੁੰਦੇ ਸੀ ਅਤੇ ਜਿੱਥੇ ਬਰਾਤਾਂ ਢੁੱਕਦੀਆਂ ਸੀ, ਅਤੇ ਇਸ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਜੀ?
ਸਾਡੇ ਪਿੰਡ ਜੰਜ ਘਰ ਤਾਂ ਹੈ ਨਹੀਂ ਗਾ, ਪਰ ਹੁਣ ਜ਼ਿਆਦਾ ਲੋਕੀ ਪੈਲੇਸ ਹੀ ਕਰਦੇ ਆ, ਜਾਂ ਜੇ ਜਿੱਥੇ ਕੋਈ ਗਰੀਬ ਗੁਰਬੇ ਦਾ ਫਿਰ ਗੁਰਦੁਆਰਾ ਸਾਹਿਬ ਕਰ ਦਈਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅਤੇ ਹੋਰ ਕੋਈ ਪਿੰਡ ਦੀ ਕੋਈ ਪ੍ਰਾਪਤੀ ਹੋਵੇ, ਕੋਈ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਪ੍ਰਾਪਰਟੀ ਕੋਈ ਐਡੀ ਨਹੀਂ।
ਨਹੀਂ, ਪ੍ਰਾਪਰਟੀ ਨਹੀਂ, ਪ੍ਰਾਪਤੀ ਸਰ, ਪ੍ਰਾਪਤੀ।
ਪ੍ਰਾਪਤੀ ਕੋਈ ਐਸੀ ਨਹੀਂ ਹੈਗੀ। ਬਾਕੀ ਆ ਸਾਡੇ ਬਾਬੇ ਕੁੱਤਾ ਵਾਲੇ ਆ, ਇਹਨਾਂ ਦਾ ਵੀ ਕਾਫੀ ਸਾਨੂੰ ਸਹਿਯੋਗ ਹੈ, ਪਿੰਡ ਨੂੰ ਵੀ, ਸਾਡੇ ਵੱਲੋਂ ਉਹਨਾਂ ਨੂੰ ਵੀ ਹੈ ਕਾਫੀ, ਅਤੇ ਇਹਨਾਂ ਕਰਕੇ ਸਾਡੇ ਪਿੰਡ ਦਾ ਨਾਂ ਜ਼ਿਆਦਾ ਰੋਸ਼ਨ ਹੋਇਆ। ਪਹਿਲਾਂ ਸਾਡੇ ਪਿੰਡ ਨੂੰ ਕੋਈ ਜਾਣਦਾ ਨਹੀਂ।
ਠੀਕ ਹੈ ਜੀ।
ਹਾਂਜੀ, ਅਤੇ ਵਰਲਡ ਲੈਵਲ ਦੀਆਂ ਇੱਥੇ ਗੇਮਾਂ ਹੁੰਦੀਆਂ, ਕੁਸ਼ਤੀ ਹੁੰਦੀ ਹੈ ਹਰੇਕ ਸਾਲ, ਅਤੇ ਲੱਖਾਂ ਰੁਪਈਏ ਇਹਨਾਂ ਨੂੰ ਇਨਾਮ ਦਿੰਦੇ ਆ ਅਤੇ ਵਧੀਆ।
ਅੱਛਾ ਜੀ। ਕੋਈ ਪਿੰਡ ਦੇ ਵਿੱਚੋਂ ਵੀ ਕੋਈ ਉੱਭਰਿਆ ਖਿਡਾਰੀ ਭਲਵਾਨੀ ਦੇ ਵਿੱਚ ਜੀ?
ਨਹੀਂ ਨਹੀਂ, ਪਿੰਡੋਂ ਨਹੀਂ ਕੋਈ ਵੀ, ਬਾਹਰੋਂ ਹੀ ਆਉਂਦੇ ਆ।
ਬਾਹਰੋਂ ਹੀ ਆਉਂਦੇ।
ਜਦੋਂ ਦੇ ਕਮੇਟੀ ਕਰਾਉਂਦੀ ਮੰਨਣਾਨੇ ਦੀ, ਉਹ ਭਲਵਾਨ ਵੀ ਕਾਫੀ 300-400 ਭਲਵਾਨ ਆਉਂਦਾ ਇੱਥੇ।
ਹਾਂਜੀ। ਭਲਵਾਨ।
ਹਾਂਜੀ। ਅਤੇ
ਕੋਈ ਇਹੋ ਜਿਹਾ ਭਲਵਾਨ ਹੋਵੇ ਜਿਹਦਾ ਕੋਈ ਯਾਦਗਿਰੀ ਹੋਵੇ, ਛੱਡ ਕੇ ਗਿਆ ਹੋਵੇ ਪਿੰਡ ਦੇ ਵਿੱਚ ਕੁਸ਼ਤੀਆਂ ਦੇ ਦੌਰਾਨ?
ਹਾਂ, ਜਿਹੜੇ ਜਿੱਤੇ ਆ, ਮਤਲਬ ਜਿੱਦਾਂ ਜੱਸਾ ਪੱਟੀ ਹੋਇਆ, ਉਹ ਵੀ ਇੱਥੋਂ 1.25 ਲੱਖ ਰੁਪਈਆ ਲੈ ਕੇ ਗਿਆ ਕੁਸ਼ਤੀ ਦਾ।
ਅੱਛਾ ਜੀ। ਠੀਕ ਹੈ ਜੀ।
ਅਤੇ ਬਾਕੀ ਹੋਰ ਵੀ ਆ, ਹੁਣ ਅਸੀਂ ਕਦੇ ਇੰਨਾ ਹੁੰਦਾ ਗਏ ਨਹੀਂ, ਦਿਲਚਸਪੀ ਨਹੀਂ ਲਈ, ਪਰ ਉਹਦਾ ਚੇਤਾ।
ਠੀਕ। ਅਤੇ ਜ਼ਿਆਦਾਤਰ ਜੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਬਿਮਾਰ ਠਮਾਰ ਤਾਂ ਬੰਦਾ ਹੁੰਦਾ ਹੀ ਰਹਿੰਦਾ ਜੀ, ਅਤੇ ਉਹਦੇ ਇਲਾਜ ਵਾਸਤੇ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਜਿਹੜੇ ਸਰਕਾਰ ਨੇ ਸ਼ੁਰੂ ਕੀਤੀ ਮੁਹੱਲਾ ਕਲੀਨਿਕ, ਕੋਈ ਇੱਦਾਂ ਦੀ ਵਿਵਸਥਾ ਹੈਗੀ ਪਿੰਡ ਦੇ ਵਿੱਚ?
ਹਾਂਜੀ। ਨਹੀਂ, ਸਾਡੇ ਪਿੰਡ ਹੈ ਨਹੀਂ, ਹੈ ਸਮੱਸਿਆ ਹੈਗੀ ਆ, ਪਰ ਬਣਿਆ ਕੋਈ ਨਹੀਂ ਸਾਡੇ ਪਿੰਡ ਇੱਦਾਂ ਦਾ।
ਲੋੜ ਹੈਗੀ ਪਿੰਡ ਨੂੰ ਹੈ ਨਾ?
ਲੋੜ ਤਾਂ ਹੈਗੀ ਆ। ਹਾਂਜੀ।
ਅਤੇ ਫਿਰ ਹੁਣ ਇਲਾਜ ਕਰਾਉਣ ਵਾਸਤੇ ਕਿੱਥੇ ਜਾਂਦੇ ਜੀ?
ਮਾਲਪੁਰੇ।
ਕਿੰਨਾ ਪੈ ਜਾਂਦਾ ਇੱਥੋਂ ਮਾਲਪੁਰ ਜੀ?
4 ਕਿਲੋਮੀਟਰ।
4 ਕਿਲੋਮੀਟਰ।
ਹਾਂਜੀ।
ਠੀਕ। ਅਤੇ ਹੋਰ ਪਿੰਡ ਦੇ ਵਿੱਚ ਕੋਈ ਦੱਸਣਾ ਚਾਹੁੰਦੇ ਹੋਵੋ, ਜਿੱਦਾਂ ਪਿੰਡਾਂ ਦੇ ਵਿੱਚ ਪਹਿਲਾਂ ਸੱਥਾਂ ਲੱਗਦੀਆਂ ਸੀ, ਬਜ਼ੁਰਗ ਲੋਕ ਜਿੱਦਾਂ ਕਿ ਤਾਸ਼ਾਂ ਖੇਡਦੇ ਸੀ, ਕੋਈ ਇੱਦਾਂ ਦਾ ਮਾਹੌਲ ਪਿੰਡ ਦੇ ਵਿੱਚ?
ਸਾਡੇ ਪਿੰਡ ਤਕਰੀਬਨ ਲੋਕੀ ਬਾਹਰ ਹੀ ਨਿਕਲ ਗਏ ਆ।
ਅੱਛਾ ਜੀ।
ਹੁਣ ਜਿਹੜਾ ਇੱਕਾ ਦੁੱਕਾ ਹੈਗਾ ਵੀ ਬਸ ਆਪਣੇ ਘਰਾਂ 'ਚ ਜਾਂ ਹੋਰ, ਸਾਡੇ ਪਿੰਡ ਕੋਈ ਤਾਸ਼ ਤੂਸ਼ ਨਹੀਂ ਚੱਲਦੀ।
ਠੀਕ ਹੈ ਜੀ।
ਬਾਕੀ ਨਸ਼ਿਆਂ ਤੋਂ ਉੱਦਾਂ ਰਹਿਤ ਆ ਸਾਡਾ ਪਿੰਡ, ਕੋਈ ਐਡਾ ਨਹੀਂ ਹੈਗਾ। ਚਲੋ ਕਿਤੇ ਇੱਕ ਦੋ ਹੋਊਗਾ ਵੀ ਤਾਂ ਕੋਈ ਐਡੀ ਗੱਲ ਨਹੀਂ। ਠੀਕ ਹੈ ਪਿੰਡ, ਕੋਈ ਜ਼ਿਆਦਾ ਲੋਕੀ ਬਾਹਰ ਹੀ ਆ।
ਅਤੇ ਤੁਸੀਂ ਵੀ ਇਸੇ ਪਿੰਡ ਦੇ ਜੰਮਪਲ ਹੋ ਜਾਂ ਕਿਵੇਂ?
ਹਾਂਜੀ, ਇਸੇ ਪਿੰਡ ਦੇ।
ਇਸੇ ਪਿੰਡ ਦੇ ਹੀ।
ਹਾਂਜੀ।
ਅਤੇ ਪਹਿਲੇ ਸਮੇਂ ਨੂੰ ਲੈ ਕੇ ਹੁਣ ਦੇ ਸਮੇਂ ਨੂੰ ਕਿੱਦਾਂ ਦੇਖਦੇ ਹੋ, ਕਿੰਨਾ ਕੁ ਫਰਕ ਪੈ ਚੁੱਕਾ ਜੀ?
ਬਹੁਤ ਫਰਕ ਹੈ ਪਹਿਲੇ ਨਾਲੋਂ ਤਾਂ ਜੀ। ਪਹਿਲਾਂ ਤਾਂ ਅਸੀਂ ਇੱਦਾਂ ਹੀ ਫਿਰਦੇ ਹੁੰਦੇ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਫਰਕ ਹੈ ਪਿੰਡ ਦਾ।
ਤੇ ਸ਼ਹਿਰ ਵੀ ਆਉਣ ਜਾਣ ਵਾਸਤੇ ਬੱਸਾਂ ਦੀ ਸਹੂਲਤ ਹੈਗੀ ਪਿੰਡ ਦੇ ਵਿੱਚ?
ਬੱਸ ਕੋਈ ਨਹੀਂ ਆਉਂਦੀ, ਪਰ ਉਹ ਸਾਨੂੰ ਕੋਈ ਐਡਾ ਦੂਰ ਨਹੀਂ ਹੈਗਾ, ਪਿੰਡ ਦੇ ਨਾਲ ਹੀ ਸ਼ਹਿਰ ਮਿਲ ਜਾਂਦਾ ਇਹ। ਹਾਂਜੀ। ਬਾਕੀ ਲੋਕੀ ਜੇ ਕਿਤੇ ਨੇ ਕੋਈ ਦੁੱਖ ਤਕਲੀਫ ਆ, ਕੋਈ ਟੈਂਪੂ ਵੀ ਕਰ ਲੈਂਦਾ ਆਪਣਾ, ਥਰੀ ਵੀਲਰ ਮੰਗ ਲੈਂਦੇ ਆ ਛੇਤੀ ਜਲਦੀ ਜਾਣ ਵਾਸਤੇ। ਉੱਦਾਂ ਕੋਈ ਸਹੂਲਤ, ਕੋਈ ਬੱਸ ਬੁੱਸ ਕੋਈ ਨਹੀਂ ਆਉਂਦੀ।
ਇੱਕ ਚੀਜ਼ ਹੋਰ ਦੇਖੀ ਸੀ ਪਿੰਡ ਦੇ ਵਿੱਚ ਕਿ ਇੱਕ ਜਿਹੜੇ ਪਹਿਲਾਂ ਟੈਂਪੂ ਹੁੰਦੇ ਜਿਨ੍ਹਾਂ ਨੂੰ ਭੂੰਡ ਕਹਿੰਦੇ ਸੀ, ਵੱਡੇ ਟੈਂਪੂ ਜਿਹੜੇ ਹੁੰਦੇ ਹਨਾ, ਤੇ ਉਹ ਹੁਣ ਵੀ ਭੂੰਡ ਜਿਹੜਾ ਆਪਾਂ ਦੇਖਿਆ ਕਿ ਇੱਥੋਂ ਲੰਘ ਰਹੇ ਸਵਾਰੀਆਂ ਨਾਲ, ਬਹੁਤ ਘੱਟ ਗਏ ਇਹ ਚੀਜ਼ਾਂ ਹਨਾ ਹੁਣ।
ਇੱਕ ਜਾਂਦਾ, ਮੈਂ ਬਹੁਤ ਘੱਟ ਆ। ਇੱਕ ਜਾਂਦਾ, ਉਹ ਇੱਕ ਦੋ ਤਿੰਨ ਗੇੜੇ ਲਾਉਂਦਾ ਪੂਰੇ ਦਿਨ ਵਿੱਚ। ਬਾਕੀ ਜ਼ਿਆਦਾ ਲੋਕੀ ਆਪਣੇ ਸਾਲਵੇਂ ਹੀ ਕਰ ਲੈਂਦੇ ਆ। ਉਹ ਨਿਆਣੇ ਜਿੱਦਾਂ ਪੜ੍ਹਨ ਜਾਂਦੇ ਆ, ਜਾਂਦੇ ਆਉਂਦੇ ਆ, ਇੱਕ ਅੱਧਾ ਗੇੜਾ ਹੋਰ ਲਾਉਂਦੇ, ਬਹੁਤਾ ਜ਼ਿਆਦਾ ਨਹੀਂ।
ਤੇ ਪਿੰਡ ਦੇ ਵਿੱਚ ਸੀਵਰੇਜ ਨੂੰ ਲੈ ਕੇ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਸੜਕਾਂ ਗਲੀਆਂ ਨੂੰ ਲੈ ਕੇ ਕੋਈ ਵਧੀਆ ਪ੍ਰਬੰਧ ਜਿਵੇਂ?
ਗਲੀਆਂ ਨਾਲੀਆਂ ਸਾਡੀਆਂ ਸਾਰੀਆਂ ਪੱਕੀਆਂ ਤਕਰੀਬਨ ਬਣ ਗਈਆਂ ਆ, ਸੀਵਰੇਜ ਵੀ ਸਾਰੀ ਬਣ ਗਈ ਪੂਰੇ ਪਿੰਡ ਦੀ। ਬਾਕੀ ਚਲੋ ਟੁੱਟ ਭੱਜ ਚੱਲਦੀ ਰਹਿੰਦੀ ਆ। ਹਾਂਜੀ।
ਠੀਕ। ਤੇ ਕੋਈ ਪਿੰਡ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਮੈਸੇਜ ਹੁਣ ਪਹਿਲੀ ਹੁਣ ਪੰਚਾਇਤ ਖਤਮ ਆ, ਅਗਾਂਹ ਦੇਖ ਲਓ ਜੋ ਪੰਚਾਇਤ ਆਊਗੀ ਉਹ ਆਪਣੇ ਹਿਸਾਬ ਨਾਲ ਕਰਨਗੇ ਕੰਮ, ਵਧੀਆ ਕਰਨਗੇ।
ਹਾਂਜੀ।
ਤਕਰੀਬਨ ਪਹਿਲਾਂ ਵੀ ਜਿੰਨੇ ਵੀ ਸਾਡੇ ਸਰਪੰਚ ਬਣਦੇ ਬਹੁਤ ਸੋਹਣਾ ਕੰਮ ਕੀਤਾ। ਵੱਡੀ ਗੱਲ ਸਾਡੇ ਪਿੰਡ ਦੀ ਇਹ ਆ, ਸਾਡੀ ਸੁਰਤੀ ਇਸ ਪਿੰਡ ਵਿੱਚ ਵੋਟ ਨਹੀਂ ਪਈ ਕਦੇ।
ਅੱਛਾ ਜੀ।
ਹਾਂਜੀ, ਸੰਮਤੀ ਨਾਲ ਹੀ ਤਕਰੀਬਨ ਸਰਪੰਚ ਬਣ।
ਅੱਛਾ, ਸੰਮਤੀ ਨਾਲ ਹੀ ਬਣਦੀ ਸੀ ਪੰਚਾਇਤ ਜਿਹੜੀ।
ਹਾਂਜੀ ਹਾਂਜੀ।
ਠੀਕ ਹੈ, ਬੜੀ ਵੱਡੀ ਇਹ ਇੱਕ ਉਪਲਬਧੀ ਹੈ ਜਾਂ ਤੁਸੀਂ ਜਿਹੜੇ ਪਿੰਡ ਵਾਸੀਆਂ ਵੱਲੋਂ ਇੱਕ ਸਾਂਝ ਭਾਈਚਾਰਕ ਜਿਹੜਾ ਉਹ ਕਾਇਮ ਕੀਤਾ ਗਿਆ ਹੈ ਨਾ ਪਿਆਰ।
ਪਿੰਡ ਦਾ ਪਿਆਰ ਹੈਗਾ। ਹਾਂਜੀ, ਪਿੰਡ ਦਾ ਪਿਆਰ ਹੈਗਾ ਸਾਡਾ। ਹਾਂਜੀ, ਇੱਕ ਦੂਜੇ ਨਾਲ ਰਲ ਮਿਲ ਕੇ ਸਾਰੇ ਹੀ ਔਖੇ ਸੌਖੇ ਟਾਈਮ ਖੜ੍ਹਦੇ ਆ, ਕੋਈ ਇੱਦਾਂ ਦੀ ਗੱਲ ਨਹੀਂ।
ਤੇ ਹੋਰ ਕਿੱਦਾਂ ਦੀ ਹੋਰ ਲੋੜ ਮਹਿਸੂਸ ਕਰਦੇ ਹੋ ਪਿੰਡ ਦੇ ਵਿੱਚ ਕੋਈ ਚੀਜ਼ ਦੀ ਵਿਵਸਥਾ ਹੋਣੀ ਚਾਹੀਦੀ ਹੈ?
ਅਤੇ ਲੋੜ ਜ਼ਰੂਰਤ ਤਾਂ ਬਥੇਰੀ, ਜਿੱਦਾਂ ਕੈਮਰੇ ਵੀ ਲੱਗਣੇ ਚਾਹੀਦੇ ਜਾਂ ਹੋਰ ਕੋਈ ਜਿੰਮ ਹੋਵੇ ਪਿੰਡ ਦੇ ਵਿੱਚ, ਜਿਹੜਾ ਨਿਆਣੇ ਆਪਣਾ ਕੁਛ ਆਪਣੀ ਬਾਡੀ ਵਾਸਤੇ ਕਰ ਸਕਣ। ਬਾਕੀ ਹੋਰ ਸਮੱਸਿਆ ਕੋਈ ਐਡੀ ਨਹੀਂ, ਸਕੂਲ ਸਾਡੇ ਵਧੀਆ ਬਣਿਆ।
ਇੱਕ ਸਰਪੰਚ ਸਾਹਿਬ, ਜਿੱਦਾਂ ਯੂਥ ਬਾਹਰ ਜਾ ਰਿਹਾ ਜ਼ਿਆਦਾਤਰ, ਜਿੱਦਾਂ ਕਿ ਪੜ੍ਹਾਈ ਥੋੜ੍ਹੀ ਜਿਹੀ ਕਰਨ ਤੋਂ ਬਾਅਦ ਹਰ ਕੋਈ ਇਹੀ ਚਾਹੁੰਦਾ ਕਿ ਸਾਡਾ ਬੱਚਾ ਜਿਹੜਾ ਬਾਹਰ ਸੈਟਲਡ ਹੋਵੇ, ਤੇ ਕਿਵੇਂ ਦੇਖਦੇ ਹੋ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਜਾਂ ਪੰਜਾਬ 'ਚ ਰਹਿ ਕੇ ਹੀ ਕਾਰੋਬਾਰ ਕਰਨੇ ਚਾਹੀਦੇ ਨੇ?
ਦੇਖੋ, ਜਿਹਦਾ ਤਾਂ ਘਰ ਕੰਮ ਵਧੀਆ ਆ, ਉਹਨੂੰ ਤਾਂ ਜਾਣ ਦੀ ਲੋੜ ਨਹੀਂ। ਅਸੀਂ ਤਾਂ ਇਹ ਕਹਿੰਦੇ ਕਿ ਸਾਡੇ ਬੱਚੇ ਗਏ, ਸਾਨੂੰ ਅਸੀਂ ਮਹਿਸੂਸ ਕਰਦੇ ਹਾਂ ਜੇ ਆਪਣੇ ਘਰ ਸਹੀ ਹੋਵੇ ਤਾਂ ਕੋਈ ਐਡੀ ਵੱਡੀ ਲੋੜ ਨਹੀਂ ਜਾਣ ਦੀ। ਸਿਰਫ ਮਜਬੂਰੀ ਨੂੰ ਜਾਂਦੇ, ਪੜ੍ਹਾਈ ਕਰਕੇ ਵੀ ਕੰਮ ਨਹੀਂ ਮਿਲਦਾ ਤਾਂ ਫਿਰ ਕੀ ਕਰਨਾ, ਨੌਕਰੀ ਨਹੀਂ ਮਿਲਦੀ ਕੋਈ, ਮਜਬੂਰੀ ਨੂੰ ਜਾਂਦੇ ਆ।
ਹੋਰ ਕੋਈ ਸੰਦੇਸ਼ ਦੇਣਾ ਚਾਹੋਗੇ? ਤੁਹਾਡੇ ਮਨ ਦੇ ਵਿੱਚ ਕੋਈ ਹੁੰਦੀ ਹੈ ਖਿਆਲ, ਕੋਈ ਮਨ ਦੇ ਵਿੱਚ ਆਇਆ ਹੋਵੇ ਕਿਸੇ ਤਰ੍ਹਾਂ ਦਾ?
ਬਾਕੀ ਠੀਕ ਹੈ ਜੀ ਤਕਰੀਬਨ। ਤੇ ਸਾਡੇ MLA ਵੀ ਬਹੁਤ ਵਧੀਆ ਸੀਗੇ, ਹੁਣ MP ਬਣ ਗਏ ਰਾਜ ਕੁਮਾਰ। ਬਸ ਜਦੋਂ ਸੱਦ ਲਓ ਆਪਣਾ ਦੁੱਖ ਤਕਲੀਫ ਸੁਣਦੇ ਆ ਕੇ। ਬਹੁਤ ਵਧੀਆ, ਸਾਡਾ ਬੜਾ ਸਹਿਯੋਗ ਦਿੱਤਾ ਉਹਨਾਂ ਨੇ। ਹੁਣ ਵੀ ਅਸੀਂ ਜਾ ਕੇ ਆਏ, ਉਹਨਾਂ ਕੋਲ ਮੰਗਾਂ ਦੱਸਿਆ ਉਹਨਾਂ ਨੂੰ ਸਾਨੂੰ ਆਹ ਤਕਲੀਫ ਹੈ। ਮਤਲਬ ਇਹ ਨਹੀਂ ਵੀ ਇਹਨਾਂ ਦੀ ਟਾਈਮ 'ਚ ਕੋਈ ਕੰਮ ਨਹੀਂ ਹੋਇਆ, ਜਿਹੜਾ ਉਹਨੇ ਉਹਨਾਂ ਨਾਲ ਗੱਲ ਕੀਤੀ ਕੰਮ ਹੋਇਆ। ਹਾਂਜੀ।
ਜਿਹੜੀ ਸੀਟ ਖਾਲੀ ਹੋ ਚੁੱਕੀ ਹੈ ਵਿਧਾਇਕ ਦੀ ਤੇ ਜਿਮਨੀ ਚੋਣ ਇੱਥੇ ਹੋਣੀ ਹੈ, ਤੇ ਕਿੱਦਾਂ ਦਾ ਤੁਸੀਂ ਵਿਧਾਇਕ ਲੱਭ ਭਾਲਦੇ ਹੋ ਕਿ ਵਿਧਾਇਕ ਜਿਹੜਾ ਕਿ ਤੁਹਾਡੇ ਲਈ ਠੀਕ ਰਹੇਗਾ ਜੀ?
ਅਸੀਂ ਤਾਂ ਇਹੀ ਚਾਹੁੰਦੇ ਜਿੱਦਾਂ ਇਹ ਡਾਕਟਰ ਆਏ ਸੀ ਇੱਦਾਂ ਦਾ ਹੀ ਹੋਵੇ ਕੋਈ। ਬਹੁਤ ਵਧੀਆ, ਬੜੇ ਲੋਕਾਂ ਨੇ ਸਾਥ ਦਿੱਤਾ। ਅਤੇ ਇਹਨਾਂ ਦਾ ਇੱਦਾਂ ਵੀ ਇੱਥੇ ਅਸੀਂ ਕਈ ਵਾਰੀ ਬਾਹਰ ਖੜ੍ਹੇ ਹੋਈਏ ਦਰਵਾਜ਼ੇ 'ਚ, ਇੱਥੋਂ ਲੰਘਣ ਹੁਣ ਵੀ ਆ, ਉਹਨਾਂ ਨੇ ਉੱਤਰ ਕੇ ਮਿਲ ਕੇ ਜਾਣਾ। ਇੱਦਾਂ ਨਹੀਂ ਵੀ ਹੁਣ MP ਬਣ ਗਿਆ ਜਾਂ MLA ਆ, ਉਹਨਾਂ ਨੂੰ ਇੱਦਾਂ ਦਾ ਕੋਈ ਫਰਕ ਨਹੀਂ। ਬਹੁਤ ਵਧੀਆ ਬੰਦੇ।
ਭੁੱਲੇਵਾਲ ਗੁੱਜਰਾਂ ਇੱਕ ਜਿਹੜਾ ਨਾਮ ਹੈ, ਛੁਪਿਆ ਹੋਇਆ ਨਾਮ ਸੀ, ਜਿਹੜੀ ਬਹੁਤ ਘੱਟ ਲੋਕਾਂ ਨੂੰ ਪਤਾ ਪਿੰਡ ਬਾਰੇ। ਤੇ ਕੀ ਸੋਚਦੇ ਹੋ ਤੁਸੀਂ ਮਨ ਦੇ ਵਿੱਚ ਕਿ ਜਿੱਦਾਂ ਬਾਕੀ ਪਿੰਡ ਨੇ ਕਈ ਬਹੁਤ ਨਾਮ ਮਸ਼ਹੂਰ ਹੈ ਤੇ ਇਹ ਪਿੰਡ ਦਾ ਨਾਮ ਉੱਭਰਿਆ ਹੋਣਾ ਚਾਹੀਦਾ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਪਤਾ ਹੀ ਨਹੀਂ ਸਾਡੇ ਪਿੰਡ ਦਾ ਕਿਸੇ ਨੂੰ।
ਅੱਛਾ ਜੀ।
ਜਦ ਦੇ ਆ ਬਾਬੇ ਕੁੱਤਾਂ ਵਾਲੀ ਜਗ੍ਹਾ ਬਣੀ ਹੈ, ਪਿੰਡ ਦਾ ਪੂਰੇ ਮੁਲਕਾਂ 'ਚ ਪਤਾ ਲੱਗਿਆ ਭੁੱਲੇਵਾਲ ਗੁੱਜਰਾਂ, ਕਿਉਂਕਿ ਇੰਟਰਵਿਊ ਬਾਹਰਲੇ ਪਿੰਡਾਂ ਦੀਆਂ ਬਾਹਰ ਵੀ ਸੁਣੀ ਦੀਆਂ, ਉਹਦੇ ਭੁੱਲੇਵਾਲ ਦਾ ਨਾਂ ਆਉਂਦਾ। ਮਤਲਬ ਬਾਬੇ ਬਹੁਤ ਚੰਗੇ ਸੀਗੇ। ਹਾਂਜੀ। ਬੜਾ 4 ਦਿਨ ਇੱਥੇ ਮੇਲਾ ਲੱਗਦਾ, 2 ਦਿਨ ਕੁਸ਼ਤੀਆਂ ਹੁੰਦੀਆਂ, ਫਿਰ ਧਾਰਮਿਕ ਪ੍ਰੋਗਰਾਮ ਹੁੰਦਾ, ਫਿਰ ਸੰਤ ਸਮਾਜ ਹੁੰਦਾ, ਇੱਦਾਂ ਕਰਕੇ।
ਸੋ ਦੋਸਤੋ, ਇੱਕ ਭੁਲੇਖਾ ਪਾਉਂਦਾ Pind Bhullewal Gujran. ਭੁੱਲਿਆ ਰਾਠਾਂ ਵੀ ਇੱਕ ਪਿੰਡ ਹੈ ਔਰ ਭੁੱਲੇਵਾਲ ਗੁੱਜਰਾਂ ਇਹ ਵੱਖਰਾ ਪਿੰਡ ਹੈ, ਜਿਹੜਾ ਕਿ ਬਹੁਤ ਘੱਟ ਸ਼ਹਿਰ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਜਾਂ ਆਮ ਲੋਕਾਂ ਨੂੰ ਇਸ ਪਿੰਡ ਬਾਰੇ ਪਤਾ। ਤੇ ਅੱਜ ਇਸ ਪਿੰਡ ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਸਰਪੰਚ ਸਾਹਿਬ ਸੋਹਣ ਸਿੰਘ ਜੀ ਜੋ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਪਿੰਡ ਦਾ ਵਿਕਾਸ ਬਾਰੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਹਰ ਤਰ੍ਹਾਂ ਦਾ ਵਿਕਾਸ ਜੋ ਇੱਥੇ ਕਰਵਾ ਚੁੱਕੇ ਹੋਏ ਨੇ, ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਹੈ ਪਿੰਡ ਨੂੰ। ਪਿੰਡ ਦੇ ਲੋਕਾਂ ਬਾਰੇ ਵੀ ਅਪੀਲ ਕੀਤੀ ਗਈ ਹੈ ਕਿ ਜਿਹੜੀ ਸਾਂਝੀ ਭਾਈਵਾਲਤਾ ਉਹ ਬਣਾ ਕੇ ਰੱਖਣ। ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਪੰਚਾਇਤ ਨਵੀਂ ਆਉਂਦੀ ਹੈ ਤੇ ਪਿੰਡ ਦੇ ਵਿਕਾਸ ਨੂੰ ਤਰੱਕੀਆਂ 'ਤੇ ਪਹੁੰਚਾ ਕੇ ਪਿੰਡ ਦਾ ਨਾਮ ਜਿਹੜਾ ਹੋਰ ਦੇਸ਼ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਇਹ ਰੋਸ਼ਨ ਕੀਤਾ ਜਾਵੇ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।